ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਦੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਗਦਾਦ ਗਏ।
ਬਗਦਾਦ ਉਹ ਸ਼ਹਿਰ ਹੈ ਜਿਹੜਾ ਪੀਰਾਂ ਦਾ ਗੜ੍ਹ ਅਖਵਾਉਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਾ ਕੇ ਬਗਦਾਦ ਸ਼ਹਿਰ ਦੇ ਬਾਹਰ ਡੇਰਾ ਕੀਤਾ। ਜਦੋਂ ਫਜਰ ਦੀ ਨਮਾਜ਼ ਦਾ ਸਮਾਂ ਹੋਇਆ, ਪੂਰੇ ਬਗਦਾਦ ਦੇ ਲੋਕ ਸੁੱਤੇ ਹਨ, ਅਜੇ ਨਮਾਜ਼ ਅਦਾ ਹੋਣੀ ਹੈ। ਅੰਮ੍ਰਿਤ ਵੇਲਾ ਹੋਇਆ। ਮਹਾਰਾਜ ਨੇ ਆਖਿਆ, ਮਰਦਾਨਿਆ, ਰਬਾਬ ਛੇੜ, ਆਪਾਂ ਖੁਦਾ ਦੀ ਬਾਂਗ ਦੇਈਏ। ਭਾਈ ਮਰਦਾਨੇ ਜੀ ਨੇ ਰਬਾਬ ਛੇੜੀ। ਮਹਾਰਾਜ ਬਗਦਾਦ ਦੇ ਬਾਹਰ ਬੈਠੇ ਉੱਚੀ ਆਵਾਜ਼ ਵਿੱਚ ਬੋਲੇ, ਇੱਕ ਓੰਕਾਰ ਸਤਿਨਾਮ। ਪੂਰੇ ਬਗਦਾਦ ਵਿੱਚ ਸੁੰਨ ਪੈ ਗਈ। ਪੂਰੇ ਸ਼ਹਿਰ ਦੇ ਲੋਕ ਹੈਰਾਨ ਹੋ ਗਏ ਕਿ ਕੌਣ ਗਾ ਰਿਹਾ ਹੈ। ਜਿੰਨੇ ਕਾਜੀ ਹਾਜੀ ਸਨ, ਸਾਰੇ ਇਕੱਠੇ ਹੋ ਗਏ। ਉਸੇ ਸਮੇਂ ਜਿੰਨੇ ਪੀਰ ਸਨ, ਇਕੱਠੇ ਹੋ ਗਏ। ਕੌਣ ਗਾ ਰਿਹਾ ਹੈ? ਸਭ ਤੋਂ ਵੱਡਾ ਪੀਰ ਦਸਤਗੀਰ ਹੈਰਾਨ ਹੋ ਗਿਆ, ਇਸ ਗਾਉਣ ਵਾਲੇ ਨੇ ਸ਼ਹਿਰ ਸੁੰਨ ਕਰ ਦਿੱਤਾ। ਐਨੀ ਵੱਡੀ ਤਾਕਤ, ਲੋਕ ਸੁੰਨ ਹੋ ਗਏ। ਸੁਣ ਕੇ ਉਹ ਇਕੱਠੇ ਹੋ ਕੇ ਆਏ। ਪੀਰ ਦਸਤਗੀਰ ਨੇ ਆਪਣੇ ਮੁਰੀਦ ਭੇਜੇ, ਜਾਓ ਪੁੱਛੋ ਕੌਣ ਹੈ। ਉਹਨਾਂ ਨੇ ਆ ਕੇ ਦੱਸਿਆ, ਕਹਿੰਦੇ ਜੀ ਕੋਈ ਗੁਰੂ ਨਾਨਕ ਸਾਹਿਬ ਆਏ ਹਨ, ਅਕਾਲ ਰੂਪ ਕਲਯੁਗ ਦੇ ਅਵਤਾਰ, ਨਾਲ ਉਹਨਾਂ ਦੇ ਭਾਈ ਮਰਦਾਨਾ ਹੈ, ਉਹ ਗਾ ਰਹੇ ਹਨ। ਪੁੱਛਿਆ ਪੀਰ ਦਸਤਗੀਰ ਨੇ, ਕੌਣ ਹੈ? ਦੱਸਣ ਵਾਲਿਆਂ ਨੇ ਦੱਸਿਆ, ਜੀ ਗੁਰੂ ਨਾਨਕ ਆਏ ਹਨ। ਪੀਰ ਦਸਤਗੀਰ ਨੇ ਆਖਿਆ, ਉਸ ਨਾਨਕ ਨੇ ਬਗਦਾਦ ਵਿੱਚ ਆ ਕੇ ਦੋ ਗਲਤੀਆਂ ਕੀਤੀਆਂ ਹਨ। ਇਸੇ ਵਕਤ ਪੀਰ ਮੁਰੀਦ ਕਾਜੀ ਇਕੱਠੇ ਕਰੋ, ਗੁਰੂ ਨਾਨਕ ਨੂੰ ਹੁਣੇ ਇਸੇ ਸਮੇਂ ਤਲਬ ਕੀਤਾ ਜਾਏਗਾ। ਗਲਤੀਆਂ ਕਿਹੜੀਆਂ ਹਨ? ਪਹਿਲੀ ਗੱਲ, ਬਗਦਾਦ ਦੇ ਅੰਦਰ ਨਮਾਜ਼ ਦੇ ਵਕਤ ਉਹਨਾਂ ਕਿਸੇ ਹੋਰ ਦਾ ਕਲਾਮ ਪੜ੍ਹਿਆ ਹੈ ਤੇ ਦੂਜੀ ਗੱਲ, ਸਾਡੇ ਬਗਦਾਦ ਵਿੱਚ ਸਾਜ਼ ਵਜਾਉਣਾ ਮਨ੍ਹਾ ਹੈ।
ਉਹ ਰਬਾਬ ਵਜਾ ਕੇ ਗਾ ਰਿਹਾ ਹੈ। ਇੱਥੇ ਸਾਜ਼ ਨਾਲ ਗਾਉਣਾ, ਸਾਜ਼ ਵਜਾਉਣਾ ਸਖਤ ਮਨ੍ਹਾ ਹੈ। ਉਹ ਸਾਜ਼ ਵਜਾ ਕੇ ਗਾ ਰਿਹਾ ਹੈ। ਸਾਰੇ ਇਕੱਠੇ ਹੋ ਗਏ ਤੇ ਗੁਰੂ ਜੀ ਵੱਲ ਆਏ। ਇੱਥੋਂ ਤੱਕ ਇਤਿਹਾਸ ਵਿੱਚ ਲਿਖਿਆ ਹੈ, ਹੱਥਾਂ ਵਿੱਚ ਪੱਥਰ ਪਕੜੇ ਹੋਏ ਹਨ। ਪੀਰ ਦਸਤਗੀਰ ਨੇ ਆਖਿਆ, ਜਦੋਂ ਮੈਂ ਇਸ਼ਾਰਾ ਕਰਾਂਗਾ, ਪੱਥਰ ਮਾਰ-ਮਾਰ ਕੇ ਮਾਰ ਦੇਣਾ ਹੈ ਗੁਰੂ ਨਾਨਕ ਨੂੰ। ਸ੍ਰੀ ਗੁਰੂ ਨਾਨਕ ਵੱਲ ਪੱਥਰ ਲੈ ਕੇ ਆ ਗਏ ਬਗਦਾਦ ਦੇ ਲੋਕ, ਨਾਲ ਦਸਤਗੀਰ ਵੀ ਆ ਗਿਆ। ਮਹਾਰਾਜ ਨੇ ਹੁਣ ਜਿਹੜੀ ਬਾਂਗ ਦਿੱਤੀ ਸੀ ਸਾਰਿਆਂ ਨੂੰ ਇਕੱਠਾ ਕਰਕੇ, ਉਹ ਬੜੀ ਅਨੋਖੀ ਸੀ। ਮਹਾਰਾਜ ਨੇ ਹੁਣ ਜਿਹੜੀ ਬਾਂਗ ਦਿੱਤੀ ਸੀ, ਉਹਨੇ ਸਾਰਿਆਂ ਨੂੰ ਇਕੱਠਾ ਕਰ ਦਿੱਤਾ। ਉਹ ਬੜੀ ਅਨੋਖੀ ਬਾਂਗ ਸੀ। ਜਦੋਂ ਬਗਦਾਦ ਦੇ ਸਾਰੇ ਲੋਕ ਇਕੱਠੇ ਹੋ ਗਏ ਤਾਂ ਮਹਾਰਾਜ ਨੇ ਜਿਹੜੀ ਗੱਲ ਅਗਲੀ ਕਹੀ, ਉਹ ਤਾਂ ਫਿਰ ਸਾਰੇ ਪੀਰ ਦਸਤਗੀਰ ਛੋਟੇ ਵੱਡੇ ਹਿੱਲ ਗਏ। ਮਹਾਰਾਜ ਉੱਚੀ ਸੁਰ ਨਾਲ ਕਹਿੰਦੇ, ਪਾਤਾਲਾਂ ਪਾਤਾਲ, ਲੱਖ ਅਗਾਸਾਂ ਅਗਾਸ, ਔੜਕ ਔੜਕ ਭਾਲ ਥਕੇ, ਵੇਦ ਕਹਿਣ ਇਕ ਬਾਤ। ਸੁਣਦਿਆਂ ਸਾਰ ਹੀ ਪੀਰ ਦਸਤਗੀਰ ਤਾਂ ਐਂ ਗੁੱਸੇ 'ਚ ਆ ਗਿਆ ਜਿਵੇਂ ਸੱਪ ਨੇ ਡੰਗ ਲਿਆ ਹੋਵੇ। ਉਹਦੇ ਸੀਨੇ ਤੇ ਸੱਪ ਲੇਟਣ ਲੱਗ ਪਏ। ਉਹਨੇ ਆਖਿਆ, ਬਾਬਾ ਤੂੰ ਤੀਜੀ ਗਲਤੀ ਕਰ ਦਿੱਤੀ ਹੈ। ਤੂੰ ਕੱਲਾ ਰਬਾਬ ਨਾਲ ਗਾਇਆ ਨਹੀਂ, ਤੂੰ ਸਾਡੇ ਇਸਲਾਮ ਦੇ ਖਿਲਾਫ ਵੀ ਬੋਲ ਪਿਆ ਹੈ। ਮਹਾਰਾਜ ਨੇ ਆਖਿਆ, ਨਹੀਂ, ਤੁਹਾਨੂੰ ਭੁਲੇਖਾ ਹੈ। ਦਸਤਗੀਰ ਕਹਿੰਦਾ, ਜੀ ਭੁਲੇਖਾ ਕਿਉਂ? ਸਾਡੇ ਰਹਿਬਰਾਂ ਨੇ ਕਿਹਾ ਹੈ ਚੌਦਾਂ ਲੋਕ ਹਨ, ਸੱਤ ਪਤਾਲ ਤੇ ਸੱਤ ਆਕਾਸ਼, ਤੇ ਬਾਬਾ ਤੂੰ ਲੱਖਾਂ ਹੀ ਲੱਖਾਂ ਕਹੀ ਜਾਨਾ ਹੈ। ਇਹ ਤਾਂ ਸਾਡੇ ਧਾਰਮਿਕ ਗ੍ਰੰਥ ਦੇ ਉਲਟ ਹੈ। ਸਾਡੇ ਸ਼ਹਿਰ ਵਿੱਚ ਬੈਠ ਕੇ ਸਾਡੇ ਹੀ ਖਿਲਾਫ ਕਹਿੰਦਾ ਹੈ। ਸਾਡਾ ਰਹਿਬਰ ਕਹਿੰਦਾ ਹੈ ਚੌਦਾਂ ਹਨ, ਤੂੰ ਲੱਖਾਂ ਕਹਿਨਾ ਹੈ। ਗੁਰੂ ਨਾਨਕ ਦੇਵ ਜੀ ਨੇ ਆਖਿਆ, ਤੁਹਾਨੂੰ ਭੁਲੇਖਾ ਹੈ। ਤੁਹਾਡੇ ਹਜ਼ਰਤ ਮੁਹੰਮਦ ਨੇ ਸਹੀ ਕਿਹਾ ਹੈ, ਗਲਤ ਨਹੀਂ ਕਿਹਾ। ਸਾਰੇ ਮੁਸਲਮਾਨ ਸ਼ਾਂਤ ਹੋ ਗਏ। ਕਹਿੰਦੇ, ਬਾਬਾ ਤਾਂ ਸਹੀ ਕਹਿਣ ਲੱਗ ਪਿਆ। ਮਹਾਰਾਜ ਨੇ ਆਖਿਆ, ਭਾਈ ਹਜ਼ਰਤ ਮੁਹੰਮਦ ਸਾਹਿਬ ਨੇ ਸਹੀ ਕਿਹਾ ਹੈ, ਉਹਨਾਂ ਨੇ ਗਲਤ ਨਹੀਂ ਕਿਹਾ। ਉਹਨਾਂ ਨੇ ਕਿਹਾ ਚੌਦਾਂ ਲੋਕ ਹਨ, ਸੱਤ ਪਤਾਲ ਤੇ ਸੱਤ ਆਕਾਸ਼, ਚੌਦਾਂ ਹੋ ਗਏ। ਉਹਨਾਂ ਸੱਚ ਹੀ ਕਿਹਾ ਹੈ, ਪਰ ਮੈਂ ਵੀ ਸੱਚ ਕਹਿ ਰਿਹਾ ਹਾਂ। ਪਤਾ ਹੈ ਕਿਉਂ? ਉਹ ਜਿੰਨੇ ਹਜ਼ਰਤ ਮੁਹੰਮਦ ਸਾਹਿਬ ਨੂੰ ਨਜ਼ਰ ਆਏ, ਉਹਨੇ ਕਹਿ ਦਿੱਤੇ। ਜਿਤਨੇ ਮੈਨੂੰ ਨਜ਼ਰ ਆ ਰਹੇ ਹਨ, ਓਨੇ ਮੈਂ ਕਹਿ ਰਿਹਾ ਹਾਂ, ਗਲਤ ਕੋਈ ਵੀ ਨਹੀਂ। ਉਹਨਾਂ ਨੂੰ ਚੌਦਾਂ ਨਜ਼ਰ ਆਏ, ਉਹਨੇ ਚੌਦਾਂ ਬੋਲ ਦਿੱਤੇ। ਮੈਨੂੰ ਲੱਖਾਂ ਹੀ ਦਿਸ ਰਹੇ ਹਨ, ਤਾਂ ਮੈਂ ਲੱਖਾਂ ਹੀ ਕਹਿ ਰਿਹਾ ਹਾਂ। ਨਾ ਹਜ਼ਰਤ ਮੁਹੰਮਦ ਸਾਹਿਬ ਨੇ ਗਲਤ ਕਿਹਾ ਹੈ, ਨਾ ਮੈਂ ਗਲਤ ਕਿਹਾ ਹੈ। ਤੁਸੀਂ ਲੋਕ ਸੋਚਣ ਵਾਲੇ ਗਲਤ ਕਹਿ ਰਹੇ ਹੋ। ਗੁਰੂ ਪਿਆਰਿਓ, ਇੰਨੀ ਗੱਲ ਕਹਿੰਦਿਆਂ ਹੀ ਪੀਰ ਦਸਤਗੀਰ ਦੀਆਂ ਅੱਖਾਂ ਝੁਕ ਗਈਆਂ। ਹੁਣ ਪੀਰ ਦਸਤਗੀਰ ਬੋਲਿਆ, ਕਹਿੰਦਾ, ਬਾਬਾ ਸਿੱਧ ਕਰ ਸਕਦਾ ਹੈ ਭਈ ਲੱਖਾਂ ਆਕਾਸ਼ ਪਤਾਲ ਹਨ? ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਐਲਾਨ ਕਰਕੇ ਆਖਿਆ, ਹਾਂ, ਸਿੱਧ ਕਰ ਸਕਦਾ ਹਾਂ। ਦਸਤਗੀਰ ਨੇ ਕਿਹਾ, ਬਾਬਾ ਦਿਖਾ ਸਕਦਾ ਹੈ ਕਿ ਲੱਖਾਂ ਆਕਾਸ਼ ਪਤਾਲ ਹਨ? ਮਹਾਰਾਜ ਨੇ ਆਖਿਆ, ਹਾਂ, ਵਿਖਾ ਸਕਦਾ ਹਾਂ। ਗੁਰੂ ਪਿਆਰਿਓ, ਹੁਣ ਜਿਨ੍ਹਾਂ ਦੇ ਹੱਥ ਵਿੱਚ ਪੱਥਰ ਸਨ ਨਾ, ਡਿੱਗ ਪਏ ਕਿ ਇਹ ਤਾਂ ਵਿਖਾਉਣ ਤੇ ਆ ਗਏ ਹਨ, ਇਹ ਤਾਂ ਇਸ ਚੁਣੌਤੀ ਨੂੰ ਮੰਨ ਰਹੇ ਹਨ। ਮਹਾਰਾਜ ਨੇ ਆਖਿਆ, ਵਿਖਾ ਸਕਣਾ ਹਾਂ ਦਸਤਗੀਰ, ਪਰ ਇੱਕ ਸ਼ਰਤ ਹੈ ਮੇਰੀ, ਜਿਹਦੇ ਤੇ ਤੈਨੂੰ ਵਿਸ਼ਵਾਸ ਹੈ ਉਹ ਬੰਦਾ ਲਿਆ ਕੇ ਸਾਹਮਣੇ ਬਿਠਾ ਦੇ, ਉਹਨੂੰ ਵਿਖਾ ਦਿਆਂਗੇ ਲੱਖਾਂ ਆਕਾਸ਼ ਲੱਖਾਂ ਪਤਾਲ, ਜਿਹਦੇ ਤੇ ਤੈਨੂੰ ਵਿਸ਼ਵਾਸ ਹੈ। ਇਹ ਸੁਣ ਕੇ ਪੀਰ ਦਸਤਗੀਰ ਨੇ ਆਪਣੇ ਸੈਂਕੜੇ ਮੁਰੀਦਾਂ ਚੇਲਿਆਂ ਵੱਲ ਨਜ਼ਰ ਮਾਰੀ, ਕਿਹਦੇ ਤੇ ਵਿਸ਼ਵਾਸ ਕਰਾਂ, ਕਿਹਦੇ ਤੇ ਵਿਸ਼ਵਾਸ ਨਾ ਕਰਾਂ। ਫੈਸਲਾ ਉਹਨੇ ਕੀ ਕੀਤਾ? ਉਹਨੇ ਆਪਣੇ ਪੁੱਤਰ ਦੀ ਬਾਂਹ ਫੜੀ ਤੇ ਮਹਾਰਾਜ ਦੇ ਸਾਹਮਣੇ ਬਿਠਾ ਦਿੱਤਾ ਤੇ ਆਖਿਆ, ਮੇਰੇ ਪੁੱਤਰ ਨੂੰ ਵਿਖਾ ਦਿਓ, ਮੈਨੂੰ ਵਿਸ਼ਵਾਸ ਹੈ ਮੇਰੇ ਆਪਣੇ ਪੁੱਤਰ ਤੇ, ਹੋਰ ਕਿਸੇ ਤੇ ਨਹੀਂ। ਮੈਨੂੰ ਆਪਣੇ ਪੁੱਤਰ ਤੇ ਵਿਸ਼ਵਾਸ ਹੈ, ਮੈਂ ਆਪਣੇ ਮੁਰੀਦਾਂ ਨਾਲੋਂ ਸਭ ਤੋਂ ਜ਼ਿਆਦਾ ਵਿਸ਼ਵਾਸ ਮੇਰੇ ਪੁੱਤਰ ਤੇ ਕਰਦਾ ਹਾਂ, ਇਹਨੂੰ ਵਿਖਾ ਦਿਓ। ਪੀਰ ਦਸਤਗੀਰ ਨੇ ਆਪਣੇ ਪੁੱਤਰ ਨੂੰ ਸਾਹਮਣੇ ਬਿਠਾਇਆ। ਮਹਾਰਾਜ ਨੇ ਆਖਿਆ, ਬੇਟਾ ਅੱਖਾਂ ਬੰਦ ਕਰ, ਜੋ ਅਸੀਂ ਕਹਾਂਗੇ ਉਸ ਤਰ੍ਹਾਂ ਕਰ। ਸਾਹਮਣੇ ਪੀਰ ਦਸਤਗੀਰ ਦਾ ਪੁੱਤਰ ਬੈਠ ਗਿਆ। ਬਸ ਅੱਖਾਂ ਬੰਦ ਕਰਨ ਦੀ ਦੇਰ ਸੀ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਇੱਕੋ ਸੁਰ ਵਿੱਚ ਆਖਿਆ, ਇੱਕ ਓੰਕਾਰ ਸਤਿਨਾਮ।
ਐਸੀ ਸੂਰਤ ਪੀਰ ਦਸਤਗੀਰ ਦੇ ਪੁੱਤਰ ਦੀ ਜੁੜੀ। ਮਹਾਰਾਜ ਨੇ ਉਹਦੀ ਸੂਰਤ ਚੁੱਕ ਲਈ ਤੇ ਸਰੀਰ ਉੱਥੇ ਹੀ ਪਿਆ ਹੈ। ਪਾਤਾਲਾਂ ਪਾਤਾਲ, ਲੱਖ ਆਗਾਸਾਂ ਆਗਾਸ। ਅੱਜ ਮਹਾਰਾਜ ਨੇ ਕਲਾ ਜ਼ਾਹਿਰ ਕਰ ਦਿੱਤੀ, ਛੁਪਾਈ ਨਹੀਂ, ਜੋ ਲੱਖਾਂ ਪਤਾਲ ਆਕਾਸ਼ ਇੱਕੋ ਪਲ ਵਿੱਚ ਸਭ ਦਿਖਲਾਈ। ਥੋੜੇ ਚਿਰ ਬਾਅਦ ਜਦੋਂ ਸਰੀਰ ਵਿੱਚ ਸੁਰਤ ਆਈ ਨਾ, ਮਹਾਰਾਜ ਨੇ ਆਖਿਆ, ਦਸਤਗੀਰ, ਪੁੱਛ ਆਪਣੇ ਪੁੱਤਰ ਤੋਂ। ਉਹ ਪੀਰ ਦਸਤਗੀਰ ਦਾ ਪੁੱਤਰ ਕੁਝ ਦੱਸਣ ਦੇ ਯੋਗ ਹੀ ਨਹੀਂ ਰਿਹਾ। ਉਹਦੀਆਂ ਅੱਖਾਂ ਚੋਂ ਨੀਰ ਚੱਲ ਰਿਹਾ ਸੀ, ਇਸ ਤਰ੍ਹਾਂ ਨੀਲ ਡੁੱਲ ਡੁੱਲ ਪੈਂਦਾ ਹੈ, ਚਿਹਰਾ ਸੁਰਖ ਲਾਲ ਹੈ। ਉਹਨੇ ਇੱਕੋ ਗੱਲ ਹੱਥ ਚੁੱਕ ਕੇ ਕਹੀ, ਗੁਰੂ ਨਾਨਕ ਖੁਦਾ ਹੈ, ਖੁਦਾ ਹੈ, ਅੱਲਾ ਹੈ। ਸਾਰੀ ਖਲਕਤ ਜਿੰਨੀ ਵੀ ਸੁਣ ਰਹੀ ਸੀ ਹੈਰਾਨ ਰਹਿ ਗਈ। ਜਦੋਂ ਪੀਰ ਦਸਤਗੀਰ ਦੇ ਪੁੱਤਰ ਨੇ ਕਿਹਾ, ਗੁਰੂ ਨਾਨਕ ਅੱਲਾ ਹੈ, ਅੱਲਾ ਹੈ। ਪੂਰਾ ਬਗਦਾਦ ਗੂੰਜ ਉੱਠਿਆ ਤੇ ਗੁਰੂ ਨਾਨਕ ਜੀ ਦੇ ਚਰਨਾਂ ਵਿੱਚ ਝੁਕ ਕੇ ਬਗਦਾਦ ਦੇ ਵੱਡੇ ਵੱਡੇ ਪੀਰ ਵੀ ਕਹਿੰਦੇ, ਬਾਬਾ ਨਾਨਕ ਤੂੰ ਜ਼ਾਹਰ ਪੀਰ ਹੈ, ਤੂੰ ਜਗਤ ਗੁਰੂ ਹੈ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਗੁਰੂ ਨਾਨਕ ਪੂਰਾ ਸ਼ਹਿਰ ਕਹਿਣ ਲੱਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਲਿਖਣਾ। ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।